ਸੱਚ ਦੀ ਤਾਕਤ। ਪਿੰਡ ਚੋਹਲ ਵਿੱਚ ਇੱਕ ਗਰੀਬ ਮੁੰਡਾ ਰਹਿੰਦਾ ਸੀ ਜਿਸ ਦਾ ਨਾਂ ਜਸਪ੍ਰੀਤ ਸੀ। ਉਹ ਹਰ ਵੇਲੇ ਸੱਚ ਬੋਲਦਾ ਸੀ ਤੇ ਕਦੇ ਧੋਖਾ ਨਹੀਂ ਦਿੰਦਾ ਸੀ। ਪਿੰਡ ਦੇ ਲੋਕ ਉਸ ਨੂੰ ਕਈ ਵਾਰੀ ਮੂਰਖ ਸਮਝਦੇ ਸਨ ਕਿਉਂਕਿ ਜਸਪ੍ਰੀਤ ਆਪਣਾ ਨੁਕਸਾਨ ਵੀ ਸੱਚ ਬੋਲ ਕੇ ਸਹਾਰ ਲੈਂਦਾ ਸੀ। ਇੱਕ ਦਿਨ ਪਿੰਡ ਦੇ ਜ਼ਮੀਂਦਾਰ ਦੇ ਘਰੋਂ ਸੋਨੇ ਦੀ ਅੰਗੂਠੀ ਗੁੰਮ ਹੋ ਗਈ। ਸਾਰੇ ਨੌਕਰਾਂ ਨੂੰ ਇਕੱਠਾ ਕਰਕੇ ਪੁੱਛਗਿੱਛ ਹੋਈ। ਹਰ ਕੋਈ ਕਹਿੰਦਾ ਸੀ ਕਿ ਉਸ ਦੇ ਕੋਲ ਨਹੀਂ, ਪਰ ਜ਼ਮੀਂਦਾਰ ਨੂੰ ਕਿਸੇ ਤੇ ਭਰੋਸਾ ਨਹੀਂ ਸੀ। ਜਦੋਂ ਜਸਪ੍ਰੀਤ ਕੋਲ ਪੁੱਛਿਆ ਗਿਆ, ਉਹ ਡਰਿਆ ਨਹੀਂ ਤੇ ਬੇਧੜਕ ਕਹਿੰਦਾ, ਮਾਲਕ ਜੀ, ਮੈਂ ਅੰਗੂਠੀ ਨਹੀਂ ਲਈ, ਪਰ ਜੇ ਮੇਰੇ ਕੱਪੜੇ ਜਾਂ ਘਰ ਦੀ ਤਲਾਸ਼ੀ ਲੈਣੀ ਹੈ ਤਾਂ ਖੁੱਲ੍ਹੇ ਦਿਲ ਨਾਲ ਕਰੋ। ਸਭ ਨੇ ਉਸ ਦੀ ਗੱਲ ਸੁਣ ਕੇ ਹੱਸਿਆ ਕਿ ਇਹ ਤਾਂ ਆਪ ਹੀ ਫਸੇਗਾ। ਪਰ ਜਦੋਂ ਤਲਾਸ਼ੀ ਲਈ ਗਈ, ਤਾਂ ਅੰਗੂਠੀ ਇੱਕ ਹੋਰ ਨੌਕਰ ਦੇ ਪੱਟੇ ਵਿੱਚੋਂ ਮਿਲ ਗਈ। ਜ਼ਮੀਂਦਾਰ ਨੇ ਸਭ ਦੇ ਸਾਹਮਣੇ ਐਲਾਨ ਕੀਤਾ, ਅੱਜ ਮੈਨੂੰ ਪਤਾ ਲੱਗਾ ਹੈ ਕਿ ਸੱਚਾ ਮਨੁੱਖ ਹੀ ਸਭ ਤੋਂ ਵੱਡਾ ਦਲੇਰ ਹੁੰਦਾ ਹੈ। ਜਸਪ੍ਰੀਤ ਦੀ ਇਮਾਨਦਾਰੀ ਹੀ ਇਸ ਨੂੰ ਵੱਡਾ ਬਣਾਵੇਗੀ। ਉਸ ਦਿਨ ਤੋਂ ਪਿੰਡ ਦੇ ਸਾਰੇ ਲੋਕ ਜਸਪ੍ਰੀਤ ਦੀ ਇੱਜ਼ਤ ਕਰਨ ਲੱਗ ਪਏ। ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ। ਸਿੱਖਿਆ, ਸੱਚਾਈ ਕਦੇ ਨਾ ਕਦੇ ਜਿੱਤਦੀ ਹੀ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਕਹਾਣੀ? ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।